Channel Punjabi ਦੇ Canada news bulletin ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਜਸਕਰਨ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਨਾਲ। ਕੈਨੇਡਾ ਵਿੱਚ ਗੈਂਗ ਹਿੰਸਾ ਨਾਲ ਸੰਬੰਧਿਤ ਨਵੀਂ ਜਾਣਕਾਰੀ ਆਈ ਸਾਹਮਣੇ। ਇਟੋਬੀਕੋ ਵਿੱਚ ਚੋਰੀ ਦੀ ਸ਼ਰਾਬ ਵੇਚਣ ਦਾ ਮਾਮਲਾ। ਇੰਸ਼ੋਰੈਂਸ ਪਾਲਿਸੀ ਦੇ ਬੈਨੀਫੀਸ਼ਰੀ ਨਾਲ ਸੰਬੰਧਿਤ ਕਈ ਮਸਲੇ ਹੋ ਰਹੇ ਹਨ ਖੜ੍ਹੇ। ਹੁਣ ਜਾਣਦੇ ਹਾਂ ਖਬਰਾਂ ਵਿਸਥਾਰ ਨਾਲ। ਕੈਨੇਡਾ ਵਿੱਚ ਗੈਂਗ ਹਿੰਸਾ ਦੇ ਕੇਸਾਂ ਵਿੱਚ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਗੈਂਗ ਹਿੰਸਾ ਅਤੇ ਕੈਨੇਡਾ ਦੀ ਧਰਤੀ ਉੱਤੇ ਵਿਦੇਸ਼ੀ ਨਾਗਰਿਕਾਂ ਦੁਆਰਾ ਕੀਤੀਆਂ ਐਕਸਟੋਰਸ਼ਨ ਦੀਆਂ ਗਤੀਵਿਧੀਆਂ ਗੰਭੀਰ ਸੰਕਟ ਨੂੰ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਵਿਕਰਮ ਸ਼ਰਮਾ ਨਾਂ ਦਾ ਵਿਅਕਤੀ, ਜਿਸ ਉੱਤੇ ਦੋ ਐਕਸਟੋਰਸ਼ਨ ਦੇ ਵੱਡੇ ਮਾਮਲਿਆਂ ਦੇ ਦੋਸ਼ ਲੱਗੇ ਸਨ, ਉਸ ਬਾਰੇ ਹੁਣ ਨਵੀਂ ਜਾਣਕਾਰੀ ਸਾਹਮਣੇ ਆਈ ਹੈ ਕਿ ਉਸ ਦਾ ਸਟੂਡੈਂਟ ਵੀਜ਼ਾ ਅਪ੍ਰੈਲ ਵੀਹ ਸੌ ਚੌਵੀ ਵਿੱਚ ਮਿਆਦ ਪੂਰੀ ਕਰ ਗਿਆ ਸੀ ਅਤੇ ਉਹ ਗੈਰ ਕਾਨੂੰਨੀ ਤੌਰ ਤੇ ਕੈਨੇਡਾ ਵਿੱਚ ਰਹਿ ਰਿਹਾ ਸੀ। ਵਿਕਰਮ ਸ਼ਰਮਾ ਤੇ ਉਸ ਦਾ ਸਾਥੀ ਅਭਿਜੀਤ ਕਿੰਗਰਾ ਉੱਤੇ ਬ੍ਰਿਟਿਸ਼ ਕੋਲੰਬੀਆ ਵਿੱਚ ਪ੍ਰਸਿੱਧ ਗਾਇਕ ਏਪੀ ਢਿੱਲੋਂ ਦੇ ਘਰ ਉੱਤੇ ਸਤੰਬਰ ਵੀਹ ਸੌ ਚੌਵੀ ਵਿੱਚ ਹਮਲੇ ਦੇ ਦੋਸ਼ ਲੱਗੇ ਸਨ। ਕਈ ਹੋਰ ਕਥਿਤ ਦੋਸ਼ ਵੀ ਇਹਨਾਂ ਵਿਅਕਤੀਆਂ ਉੱਪਰ ਲੱਗੇ ਸਨ। ਵਿਕਰਮ ਸ਼ਰਮਾ ਨੇ ਹਮਲਿਆਂ ਤੋਂ ਕੁਝ ਹਫ਼ਤੇ ਪਹਿਲਾਂ ਇਮੀਗ੍ਰੇਸ਼ਨ ਵਿਭਾਗ ਨੇ ਉਸ ਵੇਲੇ ਫਲੈਗ ਕੀਤਾ ਸੀ ਜਦੋਂ ਉਸਨੇ ਝੂਠੇ ਕਾਗਜ਼ਾਂ ਨਾਲ ਆਪਣੀ ਵੀਜ਼ਾ ਰੀਨਿਊ ਕਰਨ ਦੀ ਕੋਸ਼ਿਸ਼ ਕੀਤੀ। ਰਿਕਾਰਡ ਅਨੁਸਾਰ ਉਹ ਅਕਤੂਬਰ ਵੀਹ ਸੌ ਚੌਵੀ ਨੂੰ ਟੋਰਾਂਟੋ ਪੀਅਰਸਨ ਏਅਰਪੋਰਟ ਰਾਹੀਂ ਭਾਰਤ ਚਲੇ ਗਿਆ ਸੀ। ਹਮਲਿਆਂ ਤੋਂ ਕੁਝ ਹਫ਼ਤੇ ਬਾਅਦ ਦੀ ਗੱਲ ਦੱਸੀ ਜਾ ਰਹੀ ਹੈ ਕਿ ਹੈਰਾਨੀ ਵਾਲੀ ਗੱਲ ਇਹ ਹੈ ਕਿ ਆਰਸੀਐਮਪੀ ਦੇ ਬਿਆਨ ਮੁਤਾਬਕ ਉਸ ਦੇ ਖਿਲਾਫ ਰਿਕਾਰਡਾਂ ਅਨੁਸਾਰ ਚਾਰਜ ਇੱਕ ਸਾਲ ਬਾਅਦ ਵੀਹ ਸੌ ਪੱਚੀ ਵਿੱਚ ਮਨਜ਼ੂਰ ਕੀਤੇ ਗਏ। ਜਦੋਂ ਉਸ ਖਿਲਾਫ ਚਾਰਜ ਮਨਜ਼ੂਰ ਕੀਤੇ ਗਏ, ਉਸ ਵੇਲੇ ਉਹ ਦੇਸ਼ ਛੱਡ ਚੁੱਕਿਆ ਸੀ। ਕੋਰਟ ਕਾਰਵਾਈ ਦੌਰਾਨ ਕਰਾਊਨ ਪ੍ਰੋਸੀਕਿਊਟਰ ਨੇ ਦੱਸਿਆ ਕਿ ਸ਼ਰਮਾ ਦਾ ਕੈਨੇਡਾ ਵਿੱਚ ਕੋਈ ਵੀ ਇਮੀਗ੍ਰੇਸ਼ਨ ਸਟੇਟਸ ਨਹੀਂ ਸੀ ਤੇ ਉਹ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਸੀ। ਇਹ ਜਾਣਕਾਰੀਆਂ ਕਿੰਗਰਾ ਦੀ ਜ਼ਮਾਨਤ ਦੀ ਸੁਣਵਾਈ ਮੌਕੇ ਸਾਹਮਣੇ ਆਈਆਂ ਸਨ, ਜਿੱਥੇ ਜੱਜ ਨੇ ਮੰਨਿਆ ਸੀ ਕਿ ਉਹ ਇਕੱਲਾ ਨਹੀਂ ਸੀ ਬਲਕਿ ਆਪਣੇ ਅਪਰਾਧਿਕ ਗਰੋਹ ਦੇ ਹੁਕਮਾਂ ਤੇ ਕਾਰਵਾਈ ਕਰ ਰਿਹਾ ਸੀ। ਕਿੰਗਰਾ ਦੋ ਹਜ਼ਾਰ ਅਠਾਰਾਂ ਵਿੱਚ ਸਟੱਡੀ ਪਰਮਿਟ ਤੇ ਕੈਨੇਡਾ ਆਇਆ ਸੀ ਤੇ ਪਰਮਾਨੈਂਟ ਰੈਜ਼ੀਡੈਂਸੀ ਦੀ ਲਗਾਤਾਰ ਕੋਸ਼ਿਸ਼ ਕਰਦਾ ਰਿਹਾ। ਖਬਰਾਂ ਮੁਤਾਬਕ ਸੀ ਬੀ ਐਸ ਏ ਨੇ ਕਈ ਵਿਦੇਸ਼ੀ ਨਾਗਰਿਕਾਂ ਦੀ ਜਾਂਚ ਸ਼ੁਰੂ ਕੀਤੀ ਹੈ, ਪਰ ਸਿਰਫ ਨੌ ਨੂੰ ਹੀ ਡਿਪੋਰਟ ਕੀਤਾ ਹੈ ਅਤੇ ਉਹਨਾਂ ਦੇ ਨਾਮ ਵੀ ਸਾਂਝੇ ਨਹੀਂ ਕੀਤੇ। ਸੀ ਬੀ ਐਸ ਏ ਨੇ ਪਿਛਲੇ ਦਿਨੀ ਕਮੇਟੀ ਨੂੰ ਇਹ ਵੀ ਦੱਸਿਆ ਕਿ ਕੈਨੇਡਾ ਤੀਹ ਹਜ਼ਾਰ ਤੋਂ ਜ਼ਿਆਦਾ ਗੈਰ ਕਾਨੂੰਨੀਆਂ ਦਾ ਪਤਾ ਗੁਆ ਚੁੱਕਾ ਹੈ ਅਤੇ ਹਜ਼ਾਰਾਂ ਤੋਂ ਵੱਧ ਇੱਕ ਸਾਲ ਤੋਂ ਜ਼ਿਆਦਾ ਸਮੇਂ ਤੋਂ ਡਿਪੋਰਟ ਲਿਸਟ ਤੇ ਹਨ। ਇਹ ਸਾਰੇ ਤੱਥ ਕੈਨੇਡਾ ਵਿੱਚ ਅਪਰਾਧਿਕ ਨੈਟਵਰਕ ਅਤੇ ਇਮੀਗ੍ਰੇਸ਼ਨ ਨਿਯਮਾਂ ਦੀ ਮਨਮਰਜ਼ੀ ਬਾਰੇ ਗਹਿਰੀ ਚਿੰਤਾ ਪ੍ਰਗਟ ਕਰਦੇ ਹਨ। ਅੰਟੈਰੀਓ ਵਿੱਚ ਇਟੋਬੀਕੋ ਵਿੱਚ ਇੱਕ ਬਾਰ ਨੂੰ ਅੰਟੈਰੀਓ ਦੀ ਅਲਕੋਹਲ ਕਮਿਸ਼ਨ ਵੱਲੋਂ ਉਸ ਦਾ ਸ਼ਰਾਬ ਦਾ ਲਾਇਸੈਂਸ ਰੱਦ ਕਰਨ ਬਾਰੇ ਨੋਟਿਸ ਜਾਰੀ ਕੀਤਾ ਗਿਆ ਹੈ, ਕਿਉਂਕਿ ਉੱਥੇ ਕਥਿਤ ਤੌਰ ਤੇ ਚੋਰੀ ਕੀਤੀ ਸ਼ਰਾਬ ਖਰੀਦੀ ਅਤੇ ਵੇਚੀ ਗਈ ਹੈ। ਅੰਟੈਰੀਓ ਦੀ ਅਲਕੋਹਲ ਐਂਡ ਗੇਮਿੰਗ ਕਮਿਸ਼ਨ ਦੀ ਜਾਂਚ ਤੋਂ ਇਹ ਪਤਾ ਲੱਗਾ ਹੈ ਕਿ ਸਾਊਥ ਸਾਈਡ ਦੀ ਜੋਨੀਜ਼ ਬਾਰ ਐਂਡ ਗ੍ਰਿਲ ਦੇ ਮਾਲਕ ਅਤੇ ਮੈਨੇਜਰ ਨੇ ਬਾਰ ਵਿੱਚ ਵਰਤੋਂ ਲਈ ਆਪਣੀ ਨਿੱਜੀ ਵਰਤੋਂ ਵਾਲੀ ਚੋਰੀ ਕੀਤੀ ਸ਼ਰਾਬ ਜਾਣਬੁੱਝ ਕੇ ਵਰਤੀ ਹੈ।
ਇਹ Liquor Licence and Control Act ਦੇ ਖਿਲਾਫ ਹੈ, ਜਿਸ ਅਨੁਸਾਰ ਲਾਇਸੈਂਸ ਹੋਲਡਰ ਦਾ ਵਰਤਾਰਾ ਇਹ ਦੱਸਦਾ ਹੈ ਕਿ ਉਹ ਕਾਨੂੰਨ ਦੇ ਅਨੁਸਾਰ ਇਮਾਨਦਾਰੀ ਅਤੇ ਸੱਚਾਈ ਨਾਲ ਕਾਰੋਬਾਰ ਕਰਨ ਦੇ ਯੋਗ ਨਹੀਂ ਹੈ। ਇਲਜ਼ਾਮ ਇਹ ਹੈ ਕਿ ਸ਼ਰਾਬ ਨੇੜੇ ਦੇ ਸਟੋਰ ਤੋਂ ਚੋਰੀ ਕੀਤੀ ਗਈ ਸੀ ਅਤੇ ਬਾਰ ਦੇ ਅੰਦਰ ਹੀ ਰੱਖੀ ਜਾਂਦੀ ਸੀ ਤੇ ਵੱਡੀਆਂ ਬੋਤਲਾਂ ਨੂੰ ਕਈ ਵਾਰੀ ਛੋਟੀਆਂ ਬੋਤਲਾਂ ਵਿੱਚ ਪਾਇਆ ਜਾਂਦਾ ਸੀ ਤਾਂ ਕਿ ਉਹਨਾਂ ਨੂੰ ਬਾਰ ਦੇ ਡਿਸਪੈਂਸਿੰਗ ਸਿਸਟਮ ਵਿੱਚ ਫਿੱਟ ਕੀਤਾ ਜਾ ਸਕੇ। ਇਹ ਜਾਂਚ ਦੱਸਦੀ ਹੈ ਕਿ ਸ਼ਰਾਬ ਦੀ ਚੋਰੀ ਅਤੇ ਚੋਰੀ ਦੀ ਸ਼ਰਾਬ ਨੂੰ ਵੇਚਣ ਦਾ ਮਾਮਲਾ ਕਿੰਨਾ ਵੱਧ ਚੁੱਕਾ ਹੈ। ਟੋਰਾਂਟੋ ਦੇ ਇਲਾਕੇ ਵਿੱਚ ਚੋਰੀ ਦੀਆਂ ਘਟਨਾਵਾਂ ਪਿਛਲੇ ਸਮੇਂ ਵਿੱਚ ਕਾਫੀ ਜ਼ਿਆਦਾ ਵਧੀਆਂ ਹਨ। ਕਈ ਚੋਰੀਆਂ ਪ੍ਰੋਫੈਸ਼ਨਲ ਟੋਲਿਆਂ ਜਾਂ ਗੈਂਗਾਂ ਵੱਲੋਂ ਕੀਤੀਆਂ ਜਾ ਰਹੀਆਂ ਹਨ, ਜਿਸ ਨਾਲ ਕਿ ਮਿਲਾਵਟੀ ਸ਼ਰਾਬ ਦਾ ਖਤਰਾ ਬਣਨ ਦਾ ਡਰ ਦੱਸਿਆ ਜਾਂਦਾ ਹੈ। ਚੋਰੀ ਕਾਰਨ ਸਰਕਾਰ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਜਿਸ ਦਾ ਅਸਰ ਸੂਬੇ ਦੀ ਆਰਥਿਕਤਾ ਉੱਤੇ ਸਿੱਧਾ-ਸਿੱਧਾ ਪੈ ਰਿਹਾ ਹੈ। ਇਸ ਕਿਸਮ ਦੇ ਅਪਰਾਧਿਕ ਗਰੁੱਪ ਇਸ ਸ਼ਰਾਬ ਨੂੰ ਬਲੈਕ ਮਾਰਕੀਟ ਵਿੱਚ ਵੱਡੇ ਪੱਧਰ ਤੇ ਵੇਚ ਰਹੇ ਹਨ। Canada News ਬੁਲੇਟਿਨ ਦੇ ਅਗਲੇ ਹਿੱਸੇ ਵਿੱਚ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਖਾਸ ਖਬਰ।
ਗੱਲ ਕਰਾਂਗੇ ਕ੍ਰਿਸਟੀ ਕਲਾਰਕ ਦੀ, ਬ੍ਰਿਟਿਸ਼ ਕੋਲੰਬੀਆ ਸੂਬੇ ਦੀ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਵੱਲੋਂ ਅੱਜ ਇੱਕ ਸੋਸ਼ਲ ਮੀਡੀਆ ਪੋਸਟ ਪਾ ਕੇ ਇਸ਼ਾਰਾ ਦਿੱਤਾ ਗਿਆ ਕਿ ਉਹ ਬੀਸੀ ਦੀ ਸਿਆਸਤ ਵਿੱਚ ਮੁੜ ਵਾਪਸੀ ਕਰ ਸਕਦੇ ਆ। ਕ੍ਰਿਸਟੀ ਕਲਾਰਕ ਜਿਹੜੇ ਕਿ ਵੀਹ ਸੌ ਗਿਆਰਾਂ ਤੋਂ ਲੈ ਕੇ ਵੀਹ ਸੌ ਸਤਾਰਾਂ ਤੱਕ ਬ੍ਰਿਟਿਸ਼ ਕੋਲੰਬੀਆ ਦੇ ਮੁੱਖ ਮੰਤਰੀ ਰਹੇ ਆ, ਉਹਨਾਂ ਦੇ ਰਾਜ ਵਿੱਚ ਸੂਬੇ ਅੰਦਰ ਕਾਫੀ ਲਹਿਰਾਂ ਬਹਿਰਾਂ ਰਹੀਆਂ। ਲਿਬਰਲ ਪਾਰਟੀ ਦੀ ਉਹ ਨੁਮਾਇੰਦਗੀ ਕਰਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਪਾਸਾ ਕਰ ਲਿਆ ਤੇ ਲਗਾਤਾਰ ਲਿਬਰਲ ਪਾਰਟੀ ਜਿਹੜੀ ਆ ਹੇਠਾਂ ਨੂੰ ਚੱਲਦੀ ਰਹੀ ਆ। ਮੁੜ ਕੇ ਬੀਸੀ ਲਿਬਰਲ ਪਾਰਟੀ, ਜਿਹੜੀ ਕਿ ਇੱਕ ਤਰੀਕੇ ਦੇ ਨਾਲ ਲਿਬਰਲ ਅਤੇ ਕੰਜ਼ਰਵੇਟਿਵ ਸੋਚ ਵਾਲਿਆਂ ਦਾ ਇੱਕ ਮਲਗੋਬਾ ਸੀ, ਉਹਦੀ ਜਿਹੜੀ ਆ ਬੀਸੀ ਕੰਜ਼ਰਵੇਟਿਵ ਪਾਰਟੀ ਕੁਝ ਲੋਕਾਂ ਨੇ ਬਣਾ ਲਈ ਤੇ ਜਿਹੜੇ ਪੁਰਾਣੇ ਲਿਬਰਲ ਸੀਗੇ ਉਹਨਾਂ ਨੇ ਬੀਸੀ ਯੂਨਾਈਟਿਡ ਪਾਰਟੀ ਬਣਾ ਲਈ। ਦੋਹਾਂ ਦਾ ਮੇਲ ਹੋ ਗਿਆ, ਪਰ ਸੱਤਾ ਦੇ ਲਾਗੇ ਪਹੁੰਚਦਾ ਪਹੁੰਚਦਾ ਹੀ ਰਹਿ ਗਏ। ਦੋ ਤਿੰਨ ਸੀਟਾਂ ਦੇ ਫਰਕ ਦੇ ਨਾਲ ਸੱਤਾ ਦੂਰ ਚਲੇ ਗਈ। ਉਸ ਤੋਂ ਬਾਅਦ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਇਸ ਵੇਲੇ ਖਿਲਾਰਾ ਪਿਆ ਹੋਇਆ, ਲੀਡਰ ਜਿਹੜਾ ਉਹਨੂੰ ਅਸਤੀਫਾ ਦੇਣ ਵਾਸਤੇ ਮਜਬੂਰ ਹੋਣਾ ਪਿਆ। ਉਨਤਾਲੀ ਵਿਧਾਇਕ ਨੇ, ਉੱਨੀ ਇੱਕ ਪਾਸੇ ਨੇ, ਵੀਹ ਇੱਕ ਪਾਸੇ ਨੇ। ਸੋ ਅਜਿਹੇ ਹਾਲਤ ਵਿੱਚ ਵਿਰੋਧੀ ਧਿਰ ਜਿਹੜੀ ਆ ਉਹ ਕਾਇਮ ਨਹੀਂ ਰਹਿ ਸਕੀ ਅਤੇ ਇਉਂ ਲੱਗਦਾ ਕਿ ਮੋਹਰਲੀਆਂ ਚੋਣਾਂ ਦੇ ਵਿੱਚ ਪਾਰਟੀ ਦਾ ਭਵਿੱਖ ਜਿਹੜਾ ਕੋਈ ਬਹੁਤਾ ਵਧੀਆ ਨਹੀਂ ਆ। ਸੋ ਅਜਿਹੇ ਹਾਲਾਤ ਵਿੱਚ ਜਦੋਂ ਇੱਕ ਵੈਕਿਊਮ ਬਣਿਆ ਹੋਇਆ, ਖਲਾਅ ਬਣਿਆ ਹੋਇਆ, ਤਾਂ ਕ੍ਰਿਸਟੀ ਕਲਾਰਕ ਵੱਲੋਂ ਇਸ਼ਾਰੇ ਦਿੱਤੇ ਜਾ ਰਹੇ ਆ ਕਿ ਉਹ ਮੁੜ ਸੂਬੇ ਦੇ ਵਿੱਚ ਮੋਹਰੇ ਆ ਸਕਦੀ ਆ, ਕੋਈ ਪਾਰਟੀ ਵਗੈਰਾ ਖੜ੍ਹੀ ਕੀਤੀ ਜਾ ਸਕਦੀ ਆ। ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੀਸੀ ਦੇ ਵਿੱਚ ਅਸੀਂ ਇੱਕ ਬਹੁਤ ਮਜ਼ਬੂਤ ਅਰਥ ਵਿਵਸਥਾ ਤਿਆਰ ਕੀਤੀ ਸੀਗੀ, ਮਤਲਬ ਕਿ ਬੀਸੀ ਦੀ ਇਕੋਨਮੀ ਉਹਨਾਂ ਦੇ ਕਾਲ ਦੇ ਵਿੱਚ ਬਹੁਤ ਸਟਰੋਂਗ ਰਹੀ ਹੈ। ਉਹ ਕਹਿੰਦੇ ਵੀ ਅਸੀਂ ਪੰਜ ਸੰਤੁਲਿਤ ਬਜਟ ਪੇਸ਼ ਕੀਤੇ, ਸਭ ਤੋਂ ਘੱਟ ਟੈਕਸ ਰੱਖਿਆ ਸੂਬੇ ਦੇ ਵਿੱਚ ਅਤੇ ਨੌਕਰੀਆਂ ਦੇ ਵਿੱਚ ਵਾਧਾ ਸਾਡੇ ਦੇ ਵਿੱਚ ਬਹੁਤ ਰਿਹਾ, ਨੰਬਰ ਇੱਕ ਦੇ ਉੱਤੇ ਅਸੀਂ ਮੁਲਕ ਵਿੱਚ ਰਹੇ ਹਾਂ। ਤੇ ਇਹ ਕਹਿੰਦੇ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਤੋਂ ਬਿਨਾਂ ਸੰਭਵ ਨਹੀਂ ਸੀਗਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ। ਸੋ ਮਤਲਬ ਕਿ ਉਹ ਇਸ਼ਾਰਾ ਦੇ ਰਹੇ ਆ ਕਿ ਸਾਡੇ ਤੇ ਮੁੜ ਵਿਸ਼ਵਾਸ ਕੀਤਾ ਜਾਵੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਹਮੇਸ਼ਾ ਸੇਵਾ ਕਰਨ ਦੇ ਮੌਕੇ ਲਈ ਉਹਨਾਂ ਲੋਕਾਂ ਦੀ ਜਿਹੜੀ ਆ ਉਹ ਧੰਨਵਾਦੀ ਰਹਾਂਗੀ ਜਿਨ੍ਹਾਂ ਨੇ ਸਭ ਕੁਝ ਸੰਭਵ ਬਣਾਇਆ। ਮਤਲਬ ਕਿ ਉਹ ਇਸ਼ਾਰਿਆਂ ਵਿੱਚ ਕਹਿ ਰਹੇ ਆ ਕਿ ਮੈਨੂੰ ਇੱਕ ਵਾਰ ਦੁਬਾਰਾ ਸੇਵਾ ਦਾ ਮੌਕਾ ਦਿੱਤਾ ਜਾਵੇ। ਕ੍ਰਿਸਟੀ ਕਲਾਰਕ ਜਿਵੇਂ ਮੈਂ ਦੱਸਿਆ ਕਿ ਪੈਂਤੀਵੇਂ ਪ੍ਰੀਮੀਅਰ ਯਾਨੀ ਕਿ ਮੁੱਖ ਮੰਤਰੀ ਰਹੇ ਆ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਵੀਹ ਸੌ ਗਿਆਰਾਂ ਤੋਂ ਲੈ ਕੇ ਵੀਹ ਸੌ ਸਤਾਰਾਂ ਤੱਕ। ਕਲਾਰਕ ਬੀ ਸੀ ਦੀ ਦੂਜੀ ਔਰਤ ਪ੍ਰਧਾਨ ਮੰਤਰੀ ਸੀ। ਉੱਨੀ ਸੌ ਇਕਾਨਵੇਂ ਦੇ ਵਿੱਚ ਰੀਟਾ ਜੌਨਸਟਨ ਵੀ ਇੱਕ ਔਰਤ ਮੁੱਖ ਮੰਤਰੀ ਸੌਰੀ ਰਹੀ ਆ ਬ੍ਰਿਟਿਸ਼ ਕੋਲੰਬੀਆ ਸੂਬੇ ਦੀ, ਤੇ ਇੱਕ ਰੇਡੀਓ ਹੋਸਟ ਵੀ ਉਹ ਰਹੇ ਆ। ਸੀ ਕੇ ਐਨ ਡਬਲਿਊ ਦੇ ਨਾਲ ਉਹਨਾਂ ਨੇ ਟਾਕ ਸ਼ੋਅ ਵਗੈਰਾ ਵੀ ਕੀਤੇ ਆ, ਤੇ ਉਹਦੇ ਛੱਡਣ ਤੋਂ ਬਾਅਦ ਪਾਰਟੀ ਜਿਹੜੀ ਆ ਲਗਾਤਾਰ ਨਿੱਘਰਦੀ ਗਈ ਆ। ਹੁਣ ਇੱਕ ਵਾਰ ਉਹਨਾਂ ਤੇ ਫਿਰ ਦਬਾਅ ਬਣ ਰਿਹਾ, ਜਵਾਬ ਮਨ ਬਣਾ ਰਹੇ ਆ ਕਿ ਉਹਨਾਂ ਨੂੰ ਕੋਈ ਪਾਰਟੀ ਖੜ੍ਹੀ ਕਰਨੀ ਚਾਹੀਦੀ ਆ, ਕੋਈ ਵਿਰੋਧੀ ਧਿਰ ਜਿਹੜੀ ਆ ਮਜ਼ਬੂਤ ਹੋਵੇ ਉਹ ਲੈ ਕੇ ਆਉਣੀ ਚਾਹੀਦੀ ਆ। ਪੰਜਾਬੀਆਂ ਦੇ ਨਾਲ ਉਹਨਾਂ ਦੇ ਸੰਬੰਧ ਸਿੱਖਾਂ ਦੇ ਨਾਲ ਬੜੇ ਨਿੱਘੇ ਰਹੇ ਆ, ਤੇ ਜਿਸ ਤਰੀਕੇ ਦੇ ਨਾਲ ਪੋਸਟ ਦੇ ਹੇਠਾਂ ਕਮੈਂਟ ਪੜ੍ਹਨ ਨੂੰ ਮਿਲ ਰਹੇ ਆ, ਉਹਦੇ ਵਿੱਚ ਵੀ ਉਹਨਾਂ ਦੇ ਬਹੁਤੇ ਪ੍ਰਸ਼ੰਸਕ ਇਹੀ ਕਹਿ ਰਹੇ ਆ ਕਿ ਕ੍ਰਿਸਟੀ ਕਲਾਰਕ ਨੂੰ ਜਲਦ ਸੱਤਾ ਦੇ ਵਿੱਚ ਵਾਪਸੀ ਕਰਨੀ ਚਾਹੀਦੀ ਆ, ਤਾਂ ਕਿ ਇਸ ਵੇਲੇ ਜਿਹੜਾ ਖਲਾਅ ਬਣਿਆ ਹੋਇਆ ਐਨ ਡੀ ਪੀ ਦੇ ਵਿਰੁੱਧ ਕੋਈ ਮਜ਼ਬੂਤ ਧਿਰ ਨਹੀਂ ਹੈਗੀ, ਉਹ ਸਮਾਂ ਰਹਿੰਦਿਆਂ ਖੜ੍ਹੀ ਕੀਤੀ ਜਾ ਸਕੇ ਤੇ ਬੀ ਸੀ ਦੇ ਲੋਕਾਂ ਨੂੰ ਇੱਕ ਮਜ਼ਬੂਤ ਵਿਰੋਧੀ ਧਿਰ ਜਾਂ ਇੱਕ ਇਹਦਾ ਬਦਲ ਜਿਹੜਾ ਆ ਉਹ ਮਿਲ ਸਕੇ।
ਇੰਸ਼ੋਰੈਂਸ ਪਾਲਿਸੀ ਸੰਬੰਧੀ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਇਹਨਾਂ ਵਿੱਚੋਂ ਇੱਕ ਹੈ ਬੈਨੀਫਿਸ਼ਰੀ ਦੀ ਚੋਣ। ਇਸ ਮਸਲੇ ਸੰਬੰਧੀ ਅਸੀਂ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਹੁਣਾਂ ਦੇ ਨਾਲ ਗੱਲਬਾਤ ਕੀਤੀ। ਆਓ ਦੇਖਦੇ ਹਾਂ ਇਹ ਖਾਸ ਗੱਲਬਾਤ। ਇੰਸ਼ੋਰੈਂਸ ਸੰਬੰਧੀ ਕਈ ਸਵਾਲ ਹੁੰਦੇ ਨੇ ਤੇ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਇਹ ਹੁੰਦਾ ਕਿ ਕੀ ਕੰਪਨੀਆਂ ਭੱਜ ਵੀ ਸਕਦੀਆਂ, ਬੰਦ ਵੀ ਹੋ ਸਕਦੀਆਂ, ਫਿਰ ਸਾਰੇ ਦਿੱਤੇ ਪੈਸਿਆਂ ਦਾ ਕੀ ਬਣੂਗਾ? ਅਸੀਂ ਪਹੁੰਚੇ ਹਾਂ ਥਿੰਕ ਇੰਸ਼ੋਰੈਂਸ ਤੇ ਪਰਮਿੰਦਰ ਥਿੰਦ ਹੋਣਾਂ ਕੋਲ। ਥਿੰਦ ਸਾਹਿਬ, ਕੰਪਨੀਆਂ ਭੱਜ ਵੀ ਜਾਂਦੀਆਂ ਇੱਥੇ?
ਮੈਨੂੰ ਬਹੁਤ ਕੁਐਸਚਨ ਆਉਂਦੇ ਨੇ ਕਿਉਂਕਿ ਜਿੱਥੋਂ ਜਿਹਨਾਂ ਮੁਲਕਾਂ 'ਚ ਅਸੀਂ ਆਏ ਹਾਂ, ਉੱਥੇ ਹੋ ਜਾਂਦਾ ਵੀ ਨਾ ਏਜੰਟ ਲੱਭਦਾ, ਨਾ ਪਤਾ ਨਹੀਂ ਪੈਸੇ ਕਿਹਨੂੰ ਦਿੱਤੇ, ਨਾ ਕੰਪਨੀ ਲੱਭਦੀ, ਕੋਈ ਪੇਪਰ ਵਰਕ ਹੀ ਨਹੀਂ ਹੁੰਦਾ, ਕਿਉਂਕਿ ਉੱਥੇ ਇਹ ਚੀਜ਼ਾਂ ਹੁੰਦੀਆਂ ਪਰ ਇੱਥੇ ਇਹ ਚੀਜ਼ਾਂ ਨਹੀਂ ਹੁੰਦੀਆਂ।
ਹਾਂਜੀ।
ਇਹਨਾਂ ਮੁਲਕਾਂ ਦੇ ਵਿੱਚ ਸਾਰਾ ਕੁਝ ਸਿਸਟਮ ਸਿਸਟਮ ਬਣਿਆ ਹੋਇਆ, ਸਿਸਟਮ ਦੇ ਏਜੰਟ ਵੀ ਲਾਇਸੈਂਸ ਆ, ਕੰਪਨੀਆਂ ਵੀ ਨੇ।
ਹੂੰ
ਹੁਣ ਆ ਵੀ ਕੋਈ ਚੀਜ਼, ਹਰੇਕ ਚੀਜ਼ ਦੀ ਲਾਇਬਿਲਿਟੀ, ਹਰੇਕ ਬੰਦੇ ਦੀ ਲਾਇਬਿਲਿਟੀ ਹੈ, ਕੰਪਨੀ ਦੀ ਵੀ ਲਾਇਬਿਲਿਟੀ ਹੈ। ਹੁਣ ਇੱਕ ਕਮੇਟੀ ਵਾਲਾ ਕੰਮ ਨਹੀਂ ਹੈਗਾ ਇੱਥੇ ਵੀ ਜਦੋਂ ਕਿਸੇ ਦੀ ਡੈਥ ਹੋ ਗਈ ਪੈਸੇ ਇਕੱਠੇ ਕਰਕੇ ਦੇਣੇ ਨੇ।
ਹੂੰ
ਇੱਥੇ ਕੰਪਨੀਆਂ ਇੱਦਾਂ ਵੀ ਬਹੁਤ ਸੋਲਿਡ ਨੇ। ਸੋਲਿਡ ਇਸ ਕਰਕੇ ਨੇ ਕਿਉਂਕਿ ਜੇ ਇੱਕ ਡਾਲਰ ਉਹਨਾਂ ਨੇ ਦੇਣਾ ਕਿਸੇ ਦਾ ਤੇ ਤਿੰਨ ਡਾਲਰ ਉਹਨਾਂ ਦੇ ਅਕਾਊਂਟ 'ਚ ਚਾਹੀਦੇ ਨੇ। ਐਗਜ਼ਾਮਪਲ ਹੈ, ਜੇ ਵੀ ਕਿਸੇ ਨੇ ਮਿਲੀਅਨ ਡਾਲਰ ਕੀਤੀ ਹੈ ਤਾਂ ਨਾ ਇੱਕ ਪੁਆਇੰਟ ਤਿੰਨ ਉਹਨਾਂ ਦੇ ਅਕਾਊਂਟ 'ਚ ਚਾਹੀਦੇ ਨੇ ਵੀ ਕਿਸੇ ਟਾਈਮ ਵੀ ਪੈਸੇ ਦੇਣੇ ਪੈ ਸਕਦੇ ਨੇ।
ਹੂੰ
ਨਾਲ ਤੋਂ ਨਾਲ ਉਦੋਂ ਬਾਅਦ ਵੀ ਉਹਨਾਂ ਨੂੰ ਮੋਨੀਟਰ ਕਰਦੀ ਹੈ ਗੌਰਮੈਂਟ। ਉਦੋਂ ਬਾਅਦ ਵੀ ਜੇ ਇਨ ਕੇਸ ਕੁਝ, ਅੱਜ ਤੱਕ ਕਦੀ ਕੈਨੇਡਾ ਦੀ ਹਿਸਟਰੀ ਵਿੱਚ ਕੋਈ ਲਾਈਫ ਇੰਸ਼ੋਰੈਂਸ ਕੰਪਨੀ ਕਦੀ ਬੈਲੀ ਅਪ ਨਹੀਂ ਹੋਈ, ਕੋਈ ਭੱਜੀ ਨਹੀਂ, ਇਹ ਪੈਸੇ ਲੈ ਕੇ ਬੰਦ ਨਹੀਂ ਹੋਈ, ਜਾਂ ਕਿਸੇ ਨੇ ਕਿਸੇ ਨੇ ਬਾਈ ਕੀਤੀ ਹੈ ਤਾਂ ਉਹ ਜਿੱਦਾਂ ਦੇ ਉਹਨਾਂ ਦੇ ਕੰਟਰੈਕਟ ਹੈਗੇ ਨੇ ਉੱਦਾਂ ਦੇ ਉੱਦਾਂ ਹੀ ਰਹਿੰਦੇ ਨੇ।
ਹੂੰ
ਜਾਂ ਕਿਸੇ ਦਾ ਐਗਜ਼ਾਮਪਲ ਕੋਈ ਬੈਂਕ ਬੰਦ ਹੋ ਗਿਆ, ਇਹਦਾ ਮਤਲਬ ਨਹੀਂ ਪੈਸੇ ਜ਼ੀਰੋ ਹੋ ਜਾਣੇ ਨੇ। ਅੱਗੇ ਉਹਨਾਂ ਦੀ ਵੀ ਅੱਗੇ ਇੰਸ਼ੋਰੈਂਸ, ਕੰਪਨੀਆਂ ਦੀ ਵੀ ਅੱਗੇ ਇੰਸ਼ੋਰੈਂਸ ਹੁੰਦੀ ਹੈ। ਸੋ ਕਹਿਣ ਦਾ ਭਾਵ ਹੈ ਵੀ ਹਰੇਕ ਕੰਜ਼ਿਊਮਰ ਪ੍ਰੋਟੈਕਟਡ ਹੈ ਕੈਨੇਡਾ ਦੇ ਵਿੱਚ।
ਜੀ
ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਜੇ ਕਈ ਵਾਰੀ ਸੋਚਦੇ ਹਾਂ ਤਾਂ ਉਹਨਾਂ ਸੋਚ ਕਰਨ ਕਰਕੇ ਮੇਰੇ ਆਪਾਂ ਕੁਐਸਚਨ ਉਹੀ ਲੈ ਕੇ ਆਉਂਦੇ ਜੇ ਲੋਕ ਪੁੱਛਦੇ ਨੇ, ਤੇ ਵਾਕਿਆ ਇੱਥੇ ਕੰਪਨੀਆਂ ਨਹੀਂ ਭੱਜਦੀਆਂ।
ਜੀ ਜੀ ਜੀ
ਪੀਸ ਆਫ ਮਾਈਂਡ ਹੈ, ਕੱਲ੍ਹ ਨੂੰ ਜੇ ਕੁਝ ਹੋ ਜਾਂਦਾ ਤੇ ਇਸ ਕੰਟਰੈਕਟ ਜੇ ਕੰਟਰੈਕਟ ਕੰਪਨੀ ਨਹੀਂ ਹੈਗੀ, ਫਿਰ ਵੀ ਉਹ ਅੱਗੇ ਉਹਨਾਂ ਦੀ ਅੱਗੇ ਇੰਸ਼ੋਰੈਂਸ ਲਈ ਹੋਈ ਹੈ ਤੇ ਉਹ ਬਿਲਕੁਲ ਪ੍ਰੋਟੈਕਟਡ ਨੇ ਸਾਰੇ।
ਇੰਸ਼ੋਰੈਂਸ ਏਜੰਟ ਦਾ ਇਹਦੇ ਵਿੱਚ ਕਿੰਨਾ ਕੁ ਰੋਲ ਹੁੰਦਾ? ਇੱਕ ਬੰਦਾ ਕਈ ਕੰਮ ਕਰਦਾ, ਉਹ ਰੀਅਲਟਰ ਵੀ ਆ, ਉਹ ਮਾਰਗੇਜ ਵੀ ਕਰਦਾ, ਉਹ ਇੰਸ਼ੋਰੈਂਸ ਵੀ ਕਰਦਾ। ਕੱਲ੍ਹ ਨੂੰ ਉਹ ਇੰਸ਼ੋਰੈਂਸ ਵਾਲਾ ਕੰਮ ਬੰਦ ਕਰਕੇ ਉੱਧਰ ਪੈ ਗਿਆ, ਕਿਸੇ ਵੀ ਮਾਮਲੇ ਦੇ ਵਿੱਚ ਉਹਦਾ ਕੋਈ ਰੋਲ ਹੁੰਦਾ ਇੰਸ਼ੋਰੈਂਸ ਕਰਨ ਤੋਂ ਬਾਅਦ?
ਦੇਖੋ ਜੀ, ਜਿਹੜਾ ਪ੍ਰੋਫੈਸ਼ਨਲੀ ਤੁਸੀਂ ਜਦੋਂ ਕੰਮ ਕਰਦੇ ਆ, ਪ੍ਰੋਫੈਸ਼ਨਲੀ ਕੰਮ ਤਾਂ ਇੱਕ ਹੀ ਹੁੰਦਾ ਸਹੀ ਤਾਂ।
ਜੀ ਜੀ
ਹੁਣ ਇਹ ਵੀ ਜੇ ਬੰਦਾ ਦਸ ਕੰਮ ਕਰਦਾ ਤਾਂ ਮੈਨੂੰ ਲੱਗਦਾ ਵੀ ਦਸ ਕੰਮ ਕੋਈ ਬੰਦਾ ਕਰ ਸਕਦਾ। ਅਸੀਂ ਹੁਣ ਮੈਨੂੰ ਹੁਣ ਪੰਦਰਾਂ ਵਰ੍ਹੇ ਹੋ ਗਏ, ਮੈਂ ਇੱਕੋ ਹੀ ਕੰਮ ਕਰਦਾ ਤੇ ਮੈਨੂੰ ਲੱਗਦਾ ਮੈਂ ਇੱਕ ਹੀ ਕੰਮ ਕਰ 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 ਸਕਦਾ।
ਜੀ
ਪਰ ਹਾਂ, ਕਈ ਕਰ ਸਕਦੇ ਨੇ, it's multitasking, I'm not sure ਵੀ ਜਿਹੜੇ ਕਰ ਸਕਦੇ ਨੇ। ਪਰ ਜੇ ਤੁਸੀਂ ਫੁੱਲ ਟਾਈਮ ਇੱਕ ਕੰਮ ਕਰਦੇ ਹੋ, ਤੁਸੀਂ ਕਲਾਇੰਟ ਦੀ ਦੇਖ ਰੇਖ, ਇਕੱਲੀ ਪਾਲਿਸੀ ਨਹੀਂ ਵੇਚਣੀ।
ਹੂੰ
ਉਹ ਤੋਂ ਬਾਅਦ ਇਹ ਇਕੱਲਾ ਕੰਮ ਨਹੀਂ ਹੈਗਾ ਵੀ ਪਾਲਿਸੀ ਵੇਚਤੀ, ਕੰਮ ਨਿਬੜ ਗਿਆ। ਉਹ ਤੋਂ ਬਾਅਦ ਹੈ ਵੀ ਕੋਈ ਲੈਟਰ ਆਉਂਦਾ, ਕੋਈ ਐਡਰੈਸ ਚੇਂਜ ਕਰਨਾ, ਕੋਈ ਬਹੁਤ ਪਰਿਵਾਰ ਆਉਂਦੇ ਨੇ। ਹੁਣ ਇਹੀ ਇਸ਼ੂ ਕਰਕੇ ਤੁਸੀਂ ਫੁੱਲ ਟਾਈਮ ਇੱਕ ਕੰਮ ਨਹੀਂ ਕਰਦੇ, because ਤੁਹਾਡੀ ਪਕੜ ਨਹੀਂ ਰਹਿੰਦੀ ਮਾਰਕੀਟ 'ਚ ਕੀ ਚੱਲ ਰਿਹਾ, ਨਵਾਂ ਕੀ ਚੱਲ ਰਿਹਾ, ਨਵਾਂ ਕੀ ਆਇਆ।
ਜੀ ਜੀ ਹੂੰ
ਹੁਣ ਹੈ ਵੀ ਕਿਸੇ ਦੀ ਲੈਟਰ, ਜੇ ਜੇ ਬੈਂਕ ਦੀ ਪੇਮੈਂਟ ਨਹੀਂ ਗਈ, ਈਮੇਲ ਆਈ, ਲੈਟਰ ਆਈ। ਹੁਣ ਜਿਹੜਾ ਫੁੱਲ ਟਾਈਮ ਐਡਵਾਈਜ਼ਰ ਹੈ, ਟੀਮ ਹੈਗਾ, ਸਟਾਫ ਹੈਗੀ, ਉਹ ਪੇਪਰ ਵਰਕ ਫੋਲੋ ਕਰਦਾ, ਈਮੇਲ ਕਰਦਾ, ਕਲਾਇੰਟ ਨੂੰ ਭਾਲਦਾ, ਭਾਈ ਆਪਣੀ ਮਿਸ ਹੋ ਗਈ ਜਾਂ ਬੱਚਿਆਂ ਦੀ ਫੈਮਿਲੀ ਐਡੀਸ਼ਨ ਹੋ ਗਈ, ਬੈਨੀਫਿਸ਼ਰੀ ਐਡ ਕਰਨਾ, ਕੋਈ ਟਰਸਟੀ ਐਡ ਚੇਂਜ ਕਰਨਾ। ਜੀ ਸਾਰੇ ਕੰਮ ਤਾਂ ਹੀ ਹੋਣਗੇ ਤੁਹਾਡੇ ਕੋਲ ਆਫਿਸ ਹੋਊਗਾ, ਜੇ ਤੁਸੀਂ ਕੰਮ ਕਰਦੇ ਹੋ ਫੁੱਲ ਟਾਈਮ, ਕਿਉਂਕਿ ਪੇਪਰ ਵਰਕ ਬਾਹਰ ਦਾ ਜਿਹੜਾ ਬਾਅਦ 'ਚ ਸਰਵਿਸ ਹੈਗੀ, ਤੁਸੀਂ ਜਦੋਂ ਐਡਵਾਈਜ਼ਰ ਦੀ ਜੋਬ ਹੈ ਇੱਕ ਸਰਵਿਸ ਦੇਣਾ ਕਲਾਇੰਟ ਨੂੰ ਬਾਅਦ ਵਿੱਚ, ਉਹ ਵੀ ਇੱਕ ਉਹਦਾ ਇੱਕ ਕੰਟਰੈਕਟ ਉਹਨੂੰ ਇੱਕ ਨਿੱਜੀ ਉਹਦੀ ਜੋਬ ਹੈ ਵੀ ਉਹ ਕੰਮ ਕਰਨਾ ਹੀ ਕਰਨਾ ਬਾਅਦ ਦੇ ਵਿੱਚ।
ਹੂੰ
ਇਹ ਨਹੀਂ ਵੀ ਮੈਂ ਪਾਲਿਸੀ ਵੇਚਤੀ, ਹੁਣ ਬੈਂਕ ਦੀ ਇਨਫੋਰਮੇਸ਼ਨ ਚੇਂਜ ਕਰਾਉਣੀ ਕਿਤੇ ਹੋਰ ਚਲੇ ਜਾਓ ਜੀ, ਫਿਰ ਫੋਨ ਨਹੀਂ ਚੱਕਣਾ। ਇਹ ਕੰਮ ਨਹੀਂ। ਜਦੋਂ ਵਧੀਆ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਇੱਕ ਚੀਜ਼ ਨੂੰ ਫੁੱਲ ਟਾਈਮ ਕੰਮ ਕਰਦੇ ਹੋ। ਤਾਂ ਮੈਂ ਇਹ ਨਹੀਂ ਕਹਿੰਦਾ ਜਿਹੜੇ ਪਾਰਟ ਟਾਈਮ ਕਰਦੇ ਵਧੀਆ ਕੰਮ ਨਹੀਂ ਕਰਦੇ, ਪਰ ਇਹ ਹੈ ਵੀ ਹੁਣ ਤੁਸੀਂ ਪਾਰਟ ਟਾਈਮ ਡਾਕਟਰ ਕਿਸੇ ਕੋਲ ਜਾਓਗੇ, ਜਿਹੜਾ ਹੁਣ ਕੋਈ ਕੋਈ ਸਰਜਨ, ਤੁਸੀਂ ਸਰਜਰੀ ਕਰਾਉਣੀ, ਕੋਈ ਪਾਰਟ ਟਾਈਮ ਹੋਰ ਕੰਮ ਕਰਦਾ, ਪਾਰਟ ਟਾਈਮ ਉਹ ਕਰਦਾ, ਤੁਸੀਂ ਜਾਓਗੇ?
ਹੂੰ ਜੀ ਜੀ
ਨਹੀਂ ਜਾਓਗੇ। ਸੋ ਇਹ ਹੈ ਵੀ ਤੁਸੀਂ ਆਪਦੇ ਆਪ ਨਾਲ ਡਿਸੀਜਨ ਬਣਾਉਣਾ। ਹੁਣ ਲਾਇਰ ਹੈ, ਤੁਹਾਨੂੰ ਪਤਾ ਵੀ ਹੁਣ ਜੇ ਪਾਰਟ ਟਾਈਮ ਇੱਕ ਕੰਮ ਕਰਦਾ, ਫੁੱਲ ਟਾਈਮ ਹੋਰ ਕੁਛ ਕੰਮ ਕਰਦਾ, ਪਰ ਜਿਹੜਾ ਪ੍ਰੋਫੈਸ਼ਨਲ ਇੱਕੋ ਹੀ ਕੰਮ ਕਰਦਾ ਵੀ ਉਸ ਚੀਜ਼ 'ਤੇ ਪਕੜ ਹੋਣੀ ਚਾਹੀਦੀ ਤੁਹਾਡੀ, ਕਿਉਂਕਿ ਸਰਵਿਸ ਹੈ।
ਬੈਨੀਫਿਸ਼ਰੀ ਬਹੁਤ ਮਹੱਤਵਪੂਰਨ ਹੈ। ਇੱਕ ਤਾਂ ਦੱਸਿਓ ਕਿ ਬੈਨੀਫਿਸ਼ਰੀ ਦੀਆਂ ਬੈਨੀਫਿਸ਼ਰੀ ਜਿਹੜੇ ਇਹਨਾਂ ਦੀਆਂ ਟਾਈਪਸ ਕਿੰਨੀਆਂ ਹੁੰਦੀਆਂ ਆ ਤੇ ਇਹਦੇ ਵਿੱਚ ਵੀ ਕੋਈ ਕੰਪਲਿਕੇਸ਼ਨ ਆਉਂਦੀ ਹੈ ਇੰਸ਼ੋਰੈਂਸ ਤੋਂ ਬਾਅਦ ਜਿਹੜੀ ਬੈਨੀਫਿਸ਼ਰੀ ਦੇ ਵਿੱਚ?
ਹਾਂਜੀ, ਬਹੁਤ ਕੇਸ ਲਾ ਹੁੰਦੇ ਨੇ ਵੀ ਸਪੈਸ਼ਲੀ ਇਕੱਲਾ ਪਾਲਿਸੀ ਇੱਕ ਵਿਲ ਵਾਂਗੂ ਬਣ ਜਾਂਦੀ ਹੈ ਜੋ ਸਾਡੀਆਂ ਇੱਛਾ ਨੇ। ਹੁਣ ਬਹੁਤ ਪ੍ਰੋਬਲਮ ਆਉਂਦੀ ਹੈ ਜਦੋਂ ਅਸੀਂ ਬੈਨੀਫਿਸ਼ਰੀ ਅਪਡੇਟ ਦੀਆਂ, ਬਹੁਤ ਕੇਸ ਲਾ ਨੇ, ਕਿਉਂਕਿ ਬੈਨੀਫਿਸ਼ਰੀ ਇੱਕ ਤਾਂ ਪ੍ਰਾਇਮਰੀ ਬੈਨੀਫਿਸ਼ਰੀ ਹੋ ਗਈ, ਹਸਬੈਂਡ ਵਾਈਫ ਹੋ ਗਏ, ਜਾਂ ਤੁਹਾਡਾ ਬਿਜ਼ਨਸ ਪਾਰਟਨਰ ਵੀ ਹੋ ਸਕਦਾ ਪ੍ਰਾਇਮਰੀ ਬੈਨੀਫਿਸ਼ਰੀ।
ਜੀ ਜੀ
ਉਹ ਤੋਂ ਬਾਅਦ ਤੁਸੀਂ ਕੰਟਿੰਜੈਂਟ ਬੈਕਅਪ ਬੈਨੀਫਿਸ਼ਰੀ ਵੀ ਰੱਖ ਸਕਦੇ ਹੋ।
ਅੱਛਾ ਜੀ।
ਉਹ ਤੋਂ ਬਾਅਦ ਜੇ ਕੋਈ ਐਗਜ਼ਾਮਪਲ ਬੱਚੇ ਛੋਟੇ ਨੇ, ਤੁਸੀਂ ਉਹਨਾਂ ਨੂੰ ਕੰਟਿੰਜੈਂਟ ਬਣਾ ਤਾ ਵੀ ਸਾਡੇ ਦੋਵਾਂ ਤੋਂ ਬਾਅਦ ਕੁਛ ਹੁੰਦਾ ਉਹ ਹੋ ਉਹ ਹੋ ਜਾਣਗੇ। ਉਹ ਤੋਂ ਬਾਅਦ ਫਿਰ ਤੁਸੀਂ ਨਾ ਜੇ ਛੋਟੇ ਨੇ ਫਿਰ ਟਰਸਟੀ ਵੀ ਅਪੁਆਇੰਟ ਕਰਨਾ। ਹੁਣ ਜੇ ਸਾਰਿਆਂ ਕੋਲੇ ਪਾਲਿਸੀ ਲਈ ਹੋਈ ਹੈ, ਜੇ ਆਪਦੀ ਉਹਨਾਂ ਪਾਲਿਸੀ 'ਚ ਚੀਜ਼ਾਂ ਨਹੀਂ ਸਟੈਪ ਫੋਲੋ ਕੀਤੇ ਹੋਏ, ਤਾਂ ਬਹੁਤ ਲੀਗਲੀ ਆਪਾਂ ਨੂੰ ਇਸ਼ੂਜ਼ ਆ ਸਕਦੇ ਨੇ। ਐਗਜ਼ਾਮਪਲ ਜੇ ਮੈਂ ਗੱਲ ਕਰਦਾ, ਦੋ ਭਾਈ ਸੀਗੇ, ਇੱਕ ਦੂਜੇ ਨੂੰ ਬੈਨੀਫਿਸ਼ਰੀ ਬਣਾਤਾ। ਹੁਣ ਉਹ ਤੋਂ ਬਾਅਦ ਦੋਵਾਂ ਦੇ ਵਿਆਹ ਹੋ ਗਏ, ਆਪਦੇ ਆਪਦੇ ਸੈੱਟ ਹੋ ਗਏ, ਪਰ ਉਹ ਪੇਪਰ ਵਰਕ ਬੈਨੀਫਿਸ਼ਰੀ ਚੇਂਜ ਨਹੀਂ ਕੀਤਾ। ਇੱਕ ਭਾਈ ਜਾਂਦਾ ਰਿਹਾ। ਹੁਣ ਉਹਦਾ ਪਰਿਵਾਰ ਸੀ, ਉਹਦੇ ਬੱਚੇ ਜੋ ਕਹਿੰਦੇ ਪੈਸੇ ਸਾਨੂੰ ਮਿਲਣੇ ਚਾਹੀਦੇ ਨੇ।
ਹੂੰ
ਕੋਰਟ ਕੋਲੇ ਗਏ, ਕੋਰਟ ਕਹਿੰਦੀ ਵੀ ਨਹੀਂ, ਜਿਹੜਾ ਭਰਾ ਨੇ ਬੈਨੀਫਿਸ਼ਰੀ ਤਾਂ ਆਪਦੇ ਭਰਾ ਨੂੰ ਬਣਾਇਆ ਸੀ, ਉਹ ਚਾਹੁੰਦਾ ਸੀ ਉਹਨੂੰ ਬੈਨੀਫਿਸ਼ਰੀ ਬਣਾਉਣਾ। ਤੇ ਹੁਣ ਤੁਸੀਂ ਦੇਖੋ ਵੀ ਛੋਟਾ ਜਿਹਾ ਪੇਪਰ ਵਰਕ ਸੀਗਾ, ਜਿੱਦਾਂ ਤੁਸੀਂ ਐਡਵਾਈਜ਼ਰ ਦੀ ਗੱਲ ਕੀਤੀ ਜੀ, ਫੁੱਲ ਟਾਈਮ ਕੰਮ ਕਰਦੇ ਹੋ, ਕਿਉਂਕਿ ਉਹ ਪਰਿਵਾਰਾਂ ਵਾਂਗੂ ਡੀਲ ਕਰਨਾ।
ਹੂੰ ਜੀ ਜੀ ਜੀ
ਹੁਣ ਉਹ ਪੈਸੇ ਮਿਲਣੇ ਤਾਂ ਬੱਚਿਆਂ ਨੂੰ ਚਾਹੀਦੇ, ਨਹੀਂ ਮਿਲੇ, ਉਹ ਭਾਈ ਨੂੰ ਮਿਲੇ, ਉਹਨਾਂ ਦੇ ਆਪਸ 'ਚ ਬੋਲਚਾਲ ਵੀ ਨਹੀਂ ਸੀਗੀ। ਹੁਣ ਇੱਦਾਂ ਦੇ ਕੇਸ ਬਹੁਤ ਨੇ।
ਹੂੰ
ਇੱਦਾਂ ਹੋਰ ਕੇਸ ਹੋਇਆ ਜਿਹੜਾ ਉਹ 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 ਕੇਸ ਸੀਗਾ ਵੀ ਇੱਕ ਹਸਬੈਂਡ ਵਾਈਫ ਸੀਗੇ, ਇੱਕ ਨੂੰ ਬੈਨੀਫਿਸ਼ਰੀ ਬਣਾਇਆ ਸੀ ਵਾਈਫ ਨੂੰ, ਫਿਰ ਉਹਨਾਂ ਦਾ ਡਿਵੋਰਸ ਹੋ ਗਿਆ। ਉਹ ਤੋਂ ਬਾਅਦ ਨਵੀਂ ਵੈਡਿੰਗ ਹੋਈ, ਉਹ ਹਸਬੈਂਡ ਨੇ ਉਹਨਾਂ ਨੂੰ ਬੈਨੀਫਿਸ਼ਰੀ ਬਣਾਤਾ। ਹੁਣ ਜਦੋਂ ਹਸਬੈਂਡ ਪਾਸ ਹੋਏ, ਹੁਣ ਦੋਵਾਂ ਨੇ ਕਲੇਮ ਕਰਤਾ। ਉਹ ਕਹਿੰਦੇ ਵੀ ਪੈਸੇ ਮੈਨੂੰ ਮਿਲਣੇ ਚਾਹੀਦੇ, ਉਹ ਕਹਿੰਦੇ ਪੈਸੇ ਮੈਨੂੰ ਮਿਲਣੇ ਚਾਹੀਦੇ ਨੇ।
ਹੂੰ
ਫਿਰ ਇਹਦੇ 'ਚ ਆਉਂਦਾ ਵੀ ਤੁਹਾਡਾ ਕੰਟਰੈਕਟ ਕੀ ਹੈਗਾ। ਜਦੋਂ ਪਾਲਿਸੀ ਤੁਸੀਂ ਲੈਂਦੇ ਕਿ ਕੰਟਰੈਕਟ ਬਣ ਜਾਂਦਾ ਵੀ ਉਹ ਉਹ ਕੰਟਰੈਕਟ ਨੂੰ ਕੋਰਟ ਵੀ ਚੇਂਜ ਨਹੀਂ ਕਰ ਸਕਦੀ ਅੰਟਿਲ ਅਨਲੈਸ ਜੇ ਤੁਹਾਡਾ ਇੱਕ ਹੋਰ ਅਰੇਂਜਮੈਂਟ ਹੋਇਆ। ਉਹ ਵਾਈਫ ਆਪਦੇ ਹਸਬੈਂਡ ਦੇ ਪੈਸੇ ਦਿੰਦੀ, ਜਿਹੜੀ ਫਸਟ ਵਾਈਫ ਸੀਗੀ ਉਹ ਪੈਸੇ ਦਿੰਦੇ ਸੀ।
ਜੀ ਜੀ
ਉਹ ਕਹਿੰਦੇ ਵੀ ਜੇ ਆਪਣਾ ਕੰਟਰੈਕਟ ਬਣਿਆ ਹੋਇਆ, ਪੈਸੇ ਮੈਂ ਹੀ ਦੇਣੇ ਨੇ, ਇੰਸ਼ੋਰਡ ਤੂੰ ਹੈ, ਬੈਨੀਫਿਸ਼ਰੀ ਮੈਂ, ਤੂੰ ਚੇਂਜ ਨਹੀਂ ਕਰ ਸਕਦਾ। ਪਰ ਤੂੰ ਉਹਨੇ ਚੇਂਜ ਕਰਕੇ ਨਵੀਂ ਸਪਾਊਸ ਨੂੰ ਬਣਾਤਾ ਸੀ।
ਹੂੰ
ਪਰ ਜਦੋਂ ਇੱਦਾਂ ਦੇ ਕੇਸ ਤਾਂ ਹੀ ਆਉਂਦੇ ਨੇ ਵੀ ਕਿਉਂਕਿ ਕੋਰਟ ਨੇ ਡਿਸਾਈਡ ਇਹੀ ਕੀਤਾ, ਜਿਹੜੀ ਫਸਟ ਵਾਈਫ ਉਹਨਾਂ ਨੂੰ ਪੈਸੇ ਦਿੱਤੇ ਗਏ, ਵਾਕਿਆ ਕਿ ਜਿਹੜੇ ਪੈਸੇ ਬਣਦੇ ਸੀਗੇ ਉਹ ਸੈਕਿੰਡ ਉਸ ਹਿਸਾਬ ਨਾਲ। ਪਰ ਜੋ ਇਹੋ ਜਿਹੇ ਜਿਹੜੇ ਕੰਟਰੈਕਟ ਨੇ ਲੀਗਲ ਇਸ਼ੂ ਨਾ ਆਇਆ ਹੋਣ, ਜੇ ਤੁਹਾਡਾ ਕੋਈ ਵੀ ਹਸਬੈਂਡ ਵਾਈਫ ਹੈ, ਜੇ ਉਹ ਤੋਂ ਬਾਅਦ ਕੋਈ ਬੈਨੀਫਿਸ਼ਰੀ ਨਹੀਂ ਹੈਗਾ, ਸੋ what will happen? ਉਹ ਸਾਰੀ ਮਨੀ ਜਿਹੜੀ ਹੈ ਸਟੇਟ ਨੂੰ ਜਾਂਦੀ ਹੈ, ਗੋ ਥਰੂ ਅ ਪ੍ਰੋਬੇਟ। ਫਿਰ ਕੋਈ ਆਊਗਾ, ਕਲੇਮ ਕਰੂਗਾ, ਰੌਲੇ ਪੈਣਗੇ, ਉਹ ਕਹਿੰਦਾ ਮੈਨੂੰ ਮੈਨੂੰ ਮਿਲਣੀ ਚਾਹੀਦੀ ਹੈ, ਮੈਨੂੰ ਮਿ- ਕਿਉਂਕਿ ਇਹ ਜ਼ਮੀਨ ਵਾਂਗੂ ਨਹੀਂ ਹੈਗੀ ਜਿਹੜੀ ਲਾਈਫ ਇੰਸ਼ੋਰੈਂਸ ਹੈਗੀ ਹੈ ਵੀ ਐਗਜ਼ਾਮਪਲ ਆਪਾਂ ਘਰ ਹੈਗਾ ਤੇ ਘਰ ਆਪਣੇ ਆਪ ਹੀ ਦੂਜਿਆਂ ਨੂੰ ਚਲੇ ਜਾਊਗਾ, ਬੱਚਿਆਂ ਨੂੰ ਚਲਾ ਜਾਊਗਾ, ਫੈਮ।
ਹੂੰ
ਪਰ ਇੱਥੇ ਨਹੀਂ, ਫਿਰ ਇੱਧਰੋਂ ਸਟੇਟ ਨੂੰ ਚਲਾ ਗਿਆ। ਉਦੋਂ ਫਿਰ ਜਦੋਂ ਗੋਜ਼ ਥਰੂ ਅ ਪ੍ਰੋਬੇਟ, ਉਦੋਂ ਲੀਗਲ ਇਸ਼ੂਜ਼ ਬਹੁਤ ਆ ਜਾਂਦੇ, ਖਰਚੇ ਪੈ ਜਾਂਦੇ ਨੇ। ਪਰ ਇਸੇ ਕਰਕੇ ਜੇ ਚੀਜ਼ਾਂ ਅਸੀਂ ਲੈਂਦੇ ਹਾਂ, ਉਹਨਾਂ ਨੂੰ ਸੰਭਾਲਣੀਆਂ ਵੀ ਬਹੁਤ ਜ਼ਰੂਰੀਆਂ ਨੇ। ਜਿਹੜਾ ਫੁੱਲ ਟਾਈਮ ਐਡਵਾਈਜ਼ਰ ਨੇ, ਟੀਮ ਹੈ ਵਧੀਆ, ਤੁਸੀਂ ਆਪਦੀਆਂ ਪਾਲਿਸੀਆਂ ਰਿਵਿਊ ਕਰੋ। ਹੁਣ ਈਅਰ ਐਂਡ ਆ ਗਿਆ, ਹੁਣ ਆਪਾਂ ਨੂੰ ਇਸ ਚੀਜ਼ ਦੀ ਖਿਆਲ ਰੱਖਣ ਦੀ ਲੋੜ ਹੈ। ਵਾਕਿਆ ਹੀ ਤੁਹਾਡੇ ਕੋਲ ਜਿਹੜੀਆਂ ਪਾਲਿਸੀਆਂ ਹੈਗੀਆਂ ਨੇ, ਬੈਨੀਫਿਸ਼ਰੀ ਚੈੱਕ ਕਰੋ ਆਪਦੇ, ਜੇ ਕੰਟਿੰਜੈਂਟ ਬੈਨੀਫਿਸ਼ਰੀ ਬੱਚਿਆਂ ਦੇ ਨਾਂ ਹੈਗੇ ਨੇ, ਟਰਸਟੀ ਚੈੱਕ ਕਰੋ। ਨਹੀਂ ਹੈਗਾ, ਤੁਹਾਡਾ ਐਡਵਾਈਜ਼ਰ ਛੱਡ ਗਿਆ, ਬਿਲਕੁਲ ਤੁਸੀਂ ਥਿੰਕ ਨੂੰ ਕੰਟੈਕਟ ਕਰ ਸਕਦੇ ਹੋ। ਉਹ ਚੀਜ਼ਾਂ ਤੁਸੀਂ ਆਪਦੀਆਂ ਅਪਡੇਟ ਕਰੋ, ਨਹੀਂ ਕੱਲ੍ਹ ਨੂੰ ਲੀਗਲ ਇਸ਼ੂਜ਼ ਬਹੁਤ ਆ ਸਕਦੇ ਜਿੱਦਾਂ ਆਪਾਂ ਹੁਣ ਜਿਹਨਾਂ ਦੀ ਗੱਲ ਕੀਤੀ।
ਤੇ ਇਹਦੇ ਵਿੱਚ ਇਹ ਕੀ, ਜਦੋਂ ਪਾਲਿਸੀ ਹੁੰਦੀ ਉਦੋਂ ਪੂਰਾ ਕੰਟਰੈਕਟ ਹੁੰਦਾ, ਉਹਦੇ ਵਿੱਚ ਇਹ ਸਾਰਾ ਕੁਝ ਦੱਸਿਆ ਜਾਂਦਾ ਜਾਂ ਕਈ ਵਾਰੀ ਬੰਦਾ ਸਾਈਨ ਹੀ ਕਰ ਦਿੰਦਾ? ਉੱਥੇ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੁੰਦੀ ਆ ਜਾਂ ਕਿੰਨੇ ਚਿਰ ਬਾਅਦ ਇਹਦੇ ਬਾਰੇ ਅਪਡੇਸ਼ਨ ਜਿਹੜੀ ਲੈਣੀ ਤੁਹਾਡੇ ਨਾਲ ਜਾਂ ਕਿਸੇ ਨਾਲ ਕਰਨੀ ਚਾਹੀਦੀ ਹੈ ਪਾਲਿਸੀ ਬਾਰੇ?
ਹਾਂਜੀ, ਬਿਲਕੁਲ। ਜਿੱਦਾਂ ਅਸੀਂ ਗਰੋ ਹੋ ਜਾਂਦੇ ਹਾਂ, ਸਾਡੀ ਫੈਮਿਲੀ 'ਚ ਐਡੀਸ਼ਨ ਹੁੰਦੀਆਂ, ਸਾਡੇ ਬਿਜ਼ਨਸ ਪਾਰਟਨਰ ਆ ਜਾਂਦੇ ਨੇ, ਅਸੀਂ ਸਾਡੀਆਂ ਪਾਲਿਸੀਆਂ ਵੀ ਉੱਦਾਂ ਹੀ ਗਰੋ ਹੋਣੀਆਂ ਚਾਹੀਦੀਆਂ ਸਾਡੇ ਨਾਲ ਨਾਲ ਵੀ ਚੇਂਜਸ ਚਾਹੀਦੀਆਂ ਨੇ।
ਅੱਛਾ ਜੀ।
ਐਗਜ਼ਾਮਪਲ, ਜੇ ਕੋਈ ਅੱਜ ਹਸਬੈਂਡ ਵਾਈਫ ਹੈ, ਕੋਈ ਫ- ਕੋਈ ਬੱਚਾ ਹੈਗਾ ਨਹੀਂ ਹੁਣ ਨਾ, ਫਸਟ ਆਫ ਆਲ ਜੇ ਕੋਈ ਸਿੰਗਲ ਹੈ ਤਾਂ
ਜੀ ਜੀ
ਸਪਾਊਸ ਆ ਗਿਆ, ਫਿਰ ਉਹਨਾਂ ਦਾ ਨਾਂ ਐਡ ਕਰਨਾ, ਫਿਰ ਬੱਚਾ ਆ ਗਿਆ, ਉਹਨਾਂ ਦਾ ਨਾਂ ਐਡ ਕਰਨਾ, ਫਿਰ ਉਹ ਤੋਂ ਬਾਅਦ ਟਰਸਟੀ ਦਾ ਨਾਂ ਐਡ ਕਰਨਾ। ਜੇ ਕਿਸੇ ਨੇ ਹੁਣ ਕੋਈ ਬਿਜ਼ਨਸ ਪਾਰਟਨਰ ਬਿਜ਼ਨਸ ਪਾਰਟਨਰ ਦਾ ਨਾਂ ਐਡ ਕੀਤਾ, ਹੁਣ ਉਹ ਪਾਰਟਨਰ ਜੇ ਬਿਜ਼ਨਸਸ਼ਿਪ ਬੰਦ ਹੋ ਗਈ, ਇਹਦਾ ਮਤਲਬ ਇਹ ਉਸ ਪਾਲਿਸੀ 'ਚ ਹੁਣ ਬੈਨੀਫਿਸ਼ਰੀ ਵੀ ਚੇਂਜ ਕਰਨਾ ਕੋਈ ਉਸ ਚੀਜ਼, ਕਿਉਂਕਿ ਉਸ ਚੀਜ਼ ਵਾਸਤੇ ਤੁਸੀਂ ਇੰਸ਼ੋਰੈਂਸ ਲਈ ਹੋਈ ਸੀ। ਅਤੇ ਇਸੇ ਕਰਕੇ ਅਪਡੇਟ ਆਪਦੇ ਆਪ ਨੂੰ ਰੱਖਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਵੀ ਜਦੋਂ ਪਾਲਿਸੀ ਲੈਂਦੇ, ਬਿਲਕੁਲ ਉਦੋਂ ਦਾ ਖਿਆਲ ਰੱਖਣਾ ਹੀ ਰੱਖਣਾ ਵੀ ਵਾਕਿਆ ਇਹ ਚੀਜ਼ਾਂ ਹੈਗੀਆਂ ਨੇ। ਕਈ ਵਾਰੀ ਜੇ ਅਸੀਂ ਕਹਿ ਦਿੰਦੇ ਵੀ ਕਿਉਂਕਿ ਜਿਹੜਾ ਫਾਰਮ ਵੀ ਭਰਨਾ, ਚੀਜ਼ਾਂ ਐਡ ਹੋਈ ਜਾਂਦੀਆਂ, ਕੰਮ ਵੀ ਵਧੀ ਜਾਂਦਾ।
ਜੀ ਜੀ
ਫਿਰ ਇਹ ਵੀ ਉਦੋਂ ਬਾਅਦ ਜਿਹੜੀਆਂ ਚੀਜ਼ਾਂ ਫੈਮਿਲੀ ਐਡੀਸ਼ਨ ਹੈ, ਉਹਦੇ ਵਿੱਚ ਐਡੀਸ਼ਨ ਜ਼ਰੂਰ ਚਾਹੀਦੀ ਕੰਟਰੈਕਟ ਦੇ ਵਿੱਚ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
Thank you ਜੀ।
ਦੋਸਤੋ, ਪਰਮਿੰਦਰ ਥਿੰਦ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੋਈ ਵੀ ਸਵਾਲ ਆ, ਥਿੰਕ ਇੰਸ਼ੋਰੈਂਸ ਦੇ ਨੰਬਰ ਦੇ ਉੱਤੇ ਕਾਲ ਕਰਕੇ ਉਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਤੁਹਾਡਾ ਕੋਈ ਸਵਾਲ ਆ, ਤੁਸੀਂ ਉਹ ਵੀ ਦੱਸ ਸਕਦੇ ਹੋ। ਅਗਲੀ ਵਾਰੀ ਇਹਨਾਂ ਕੋਲੋਂ ਅਸੀਂ ਉਹਦਾ ਜਵਾਬ ਲਵਾਂਗੇ। ਅਮਿਤ ਪਨੇਸਰ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।